ਘੱਗਰ ਨਦੀ ਦਾ ਪਾਣੀ ਵੀ ਹੋਇਆ ਦੂਸ਼ਿਤ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਰਿਪੋਰਟ ਦੇ ਵਿੱਚ ਖੁਲਾਸਾ, ਨਹਾਉਣ ਦੇ ਕਾਬਲ ਵੀ ਨਹੀਂ ਰਿਹਾ ਘੱਗਰ ਦਾ ਪਾਣੀ। ਜੀ ਹਾਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਯਾਨੀ ਕਿ N G T ਵੱਲੋਂ ਬਣਾਈ ਗਈ ਇੱਕ ਸਾਂਝੀ ਕਮੇਟੀ ਨੇ ਪਾਇਆ ਹੈ ਕਿ ਘੱਗਰ ਨਦੀ ਦਾ ਪਾਣੀ ਸੁਖਨਾ ਚੋਅ ਦੇ ਉੱਪਰ ਅਤੇ ਹੇਠਾਂ ਵੱਲ ਉੱਚ ਬਾਇਓਕੈਮੀਕਲ ਆਕਸੀਜਨ ਦੇ ਕਾਰਨ ਨਹਾਉਣ ਦੇ ਯੋਗ ਵੀ ਨਹੀਂ ਹੈ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੁਆਰਾ ਬਣਾਈ ਗਈ ਇੱਕ ਸਾਂਝੀ ਕਮੇਟੀ ਨੇ ਪਾਇਆ ਹੈ ਕਿ ਘੱਗਰ ਨਦੀ ਦਾ ਪਾਣੀ ਸੁਖਨਾ ਚੋਅ ਦੇ ਉੱਪਰ ਅਤੇ ਹੇਠਾਂ ਵੱਲ ਉੱਚ ਬਾਇਓਕੈਮੀਕਲ ਆਕਸੀਜਨ ਦੀ ਮੰਗ ਮੁੱਲਾਂ ਕਾਰਨ ਨਹਾਉਣ ਦੇ ਅਯੋਗ ਹੈ। B O D ਪਾਣੀ ਵਿੱਚ ਸੜਨ ਵਾਲੇ ਪਦਾਰਥਾਂ ਦੀ ਮਾਤਰਾ ਨੂੰ ਦਰਸਾਉਂਦਾ ਹੈ। ਇੱਕ ਘੱਟ B O D ਚੰਗੀ ਗੁਣਵੱਤਾ ਵਾਲੇ ਪਾਣੀ ਦਾ ਸੂਚਕ ਹੈ, ਜਦੋਂ ਕਿ ਇੱਕ ਉੱਚ B O D ਪ੍ਰਦੂਸ਼ਿਤ ਪਾਣੀ ਨੂੰ ਦਰਸਾਉਂਦਾ ਹੈ। ਕਮੇਟੀ ਦੀ ਜਾਂਚ ਨੇ ਪੰਜ ਅਤੇ ਛੇ ਦਸੰਬਰ ਦੋ ਹਜ਼ਾਰ ਚੌਵੀ ਨੂੰ ਕੀਤੇ ਗਏ ਸੁਖਨਾ ਚੋਅ ਦੇ ਨਾਲ-ਨਾਲ ਵੱਖ-ਵੱਖ ਪੁਆਇੰਟਾਂ ਤੇ ਇੱਕ ਭੌਤਿਕ ਸਰਵੇਖਣ ਅਤੇ ਪਾਣੀ ਦੇ ਨਮੂਨੇ ਇਸ ਦੇ ਮੂਲ ਤੋਂ ਲੈ ਕੇ ਉਸ ਬਿੰਦੂ ਤੱਕ ਜਿੱਥੇ ਘੱਗਰ ਨਦੀ ਵਿੱਚ ਮਿਲ ਜਾਂਦਾ ਹੈ ਤੋਂ ਬਾਅਦ ਕੀਤਾ ਗਿਆ। ਕਮੇਟੀ ਨੇ ਸੋਲਾਂ ਥਾਵਾਂ ਤੋਂ ਨਮੂਨੇ ਇਕੱਠੇ ਕੀਤੇ, ਜਿਨ੍ਹਾਂ ਵਿੱਚ ਰਾਏਪੁਰ ਖੁਰਦ, ਚੰਡੀਗੜ੍ਹ ਦਾ ਨਿਕਾਸ ਪੁਆਇੰਟ, ਬਲਟਾਣਾ ਪੁਲ, ਕਾਲਕਾ ਰੋਡ ਪੁਲ ਅਤੇ ਜ਼ੀਰਕਪੁਰ ਵਿੱਚ ਸੋਹੀ ਬੈਂਕੁਏਟ ਦੇ ਨੇੜੇ ਸੁਖਨਾ ਚੋਅ ਵਰਗੀਆਂ ਪ੍ਰਮੁੱਖ ਥਾਵਾਂ ਸ਼ਾਮਲ ਨੇ। ਆਪਣੀ ਫੇਰੀ ਦੌਰਾਨ ਕਮੇਟੀ ਨੇ ਪ੍ਰਦੂਸ਼ਣ ਦੇ ਮਹੱਤਵਪੂਰਨ ਸਰੋਤਾਂ ਨੂੰ ਦੇਖਿਆ, ਮੁੱਖ ਤੌਰ ਤੇ ਹਰਿਆਣਾ ਦੀਆਂ ਨੇੜਲੀਆਂ ਝੁੱਗੀਆਂ ਬਸਤੀਆਂ, ਜਿਸ ਵਿੱਚ ਮਨਸਾ ਦੇਵੀ ਕੰਪਲੈਕਸ, ਰਾਜੀਵ ਕਲੋਨੀ ਅਤੇ ਇੰਦਰਾ ਕਲੋਨੀ ਸ਼ਾਮਿਲ ਨੇ। ਇਹ ਬਸਤੀਆਂ ਠੋਸ ਅਤੇ ਤਰਲ ਰਹਿੰਦ ਖੂੰਹਦ ਨੂੰ ਸਿੱਧੇ ਡਰੇਨ ਵਿੱਚ ਛੱਡਦੀਆਂ ਪਾਈਆਂ ਗਈਆਂ ਨੇ। ਸੋ ਹੁਣ ਕੁੱਲ ਮਿਲਾ ਕੇ ਜਾਣਕਾਰੀ ਹੈ ਕਿ ਸੁਖਨਾ ਚੋਅ ਦੇ ਅਪਸਟ੍ਰੀਮ ਅਤੇ ਡਾਊਨਸਟ੍ਰੀਮ ਪੁਆਇੰਟ ਤੇ ਉੱਚ ਬਾਇਓ ਕੈਮੀਕਲ ਆਕਸੀਜਨ ਦੀ ਮੰਗ ਮੁੱਲਾਂ ਨੂੰ ਫਲੈਗ ਕਰਦਾ ਹੈ, ਯਾਨੀ ਕਿ B O D, ਬਾਇਓਕੈਮੀਕਲ ਆਕਸੀਜਨ ਯਾਨੀ ਕਿ B O D ਦੀ ਮਾਤਰਾ ਵੱਧ ਹੈ, ਜਿਸ ਕਰਕੇ ਪਾਣੀ ਦਾ ਪ੍ਰਦੂਸ਼ਣ ਵੱਧ ਰਿਹਾ ਹੈ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਕਮੇਟੀ ਨੇ ਇਹ ਖੁਲਾਸਾ ਕੀਤਾ ਹੈ ਕਿ ਘੱਗਰ ਨਦੀ ਦੇ ਵਿੱਚ ਪਾਣੀ ਪ੍ਰਦੂਸ਼ਿਤ ਹੋ ਰਿਹਾ ਹੈ, ਜਿਸ ਕਰਕੇ ਪਾਣੀ ਪੀਣ ਯੋਗ ਤਾਂ ਕੀ ਨਹਾਉਣ ਦੇ ਕਾਬਲ ਵੀ ਨਹੀਂ ਹੈ।